ਪਹਿਲਾਂ ਉਹਨੂੰ ਵਾਲਾਂ ਤੋਂ ਫੜ ਕੇ ਘੜੀਸਿਆ, ਫੇਰ ਉਹਦੇ ਥੱਪੜ ਮਾਰੇ ਤੇ ਫੇਰ ਉਹਦਾ ਮੂੰਹ ਬੰਨ੍ਹ ਦਿੱਤਾ ਜ਼ੋਰ ਦੀ ਕਿ ਇਹਦੀ ਆਵਾਜ਼ ਬਾਹਰ ਨਾ ਨਿਕਲੇ, ਤੇ ਫੇਰ ਉਹਦੀ ਗਰਦਨ ਤੇ ਵਾਰ ਕੀਤਾ। ਫਿਰ ਇੱਥੇ ਹੀ ਬਸ ਨਹੀਂ ਹੋਇਆ, ਮਨ ਵਿੱਚ ਇਹ ਖੌਫ ਸੀ ਕਿ ਇਹ ਕਿਤੇ ਬਚ ਨਾ ਜਾਵੇ, ਇਹਦੀ ਜਾਨ ਬਚ ਨਾ ਜਾਵੇ, ਇਹਦੇ ਕਰਕੇ ਉਹਦੇ ਗੁੱਟ ਵੀ ਵੱਢ ਦਿੱਤੇ। ਬੇਹੱਦ ਖੌਫਨਾਕ ਕਾਂਡ। ਤੇ ਫਿਰ ਇੱਥੇ ਹੀ ਬਸ ਨਹੀਂ, 3 ਦਿਨ ਉਹਦੀ ਲਾਸ਼ ਦੇ ਨਾਲ ਹੀ ਸੌਂਦਾ ਰਿਹਾ ਇਹ ਵਿਅਕਤੀ। ਅਸਲ ਵਿੱਚ ਮਾਮਲਾ ਆਗਰਾ ਤੋਂ ਸਾਹਮਣੇ ਆਇਆ, ਯੂਪੀ ਦੇ ਆਗਰਾ ਤੋਂ, ਕਿ ਇੱਕ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕੀਤਾ, ਜਿਹਦਾ ਨਾਂ ਸ਼ਿਵਾਨੀ ਦੱਸਿਆ ਜਾ ਰਿਹਾ। ਸ਼ਿਵਾਨੀ ਕਹਿੰਦੇ ਕਿ ਸ਼ਿਵਾਨੀ ਨੂੰ ਰੀਲਾਂ ਰੂਲਾਂ ਬਣਾਉਣ ਦਾ ਸ਼ੌਕ ਸੀ ਤੇ ਪਤੀ ਨੂੰ ਇੱਕ ਦਿਨ ਐਂ ਹੋ ਗਿਆ, ਪਹਿਲਾਂ ਵਧੀਆ ਚੰਗੀ ਭਲੀ ਲਾਈਫ ਚੱਲਦੀ ਸੀ, ਪਤੀ ਨੂੰ ਇੱਕ ਦਿਨ ਐਂ ਹੋ ਗਿਆ ਕਿਤੇ ਮੇਰੀ ਪਤਨੀ ਦਾ ਕਿਤੇ ਅਫੇਅਰ ਤਾਂ ਨਹੀਂ, ਐਵੇਂ ਹੀ ਉਹਨੂੰ ਸ਼ੱਕ ਹੋ ਗਿਆ ਕਿਉਂਕਿ ਉਹ ਰੀਲਾਂ ਬਣਾਉਂਦੀ ਸੀ। ਤਾਂ ਕਹਿੰਦਾ ਮੇਰੇ ਘਰ ਵਾਲੀ ਇੱਕ ਦਿਨ, ਕਹਿੰਦਾ ਮੇਰੀ ਭਤੀਜੀ ਨੂੰ ਲੈ ਕੇ ਮੰਦਰ ਚਲੀ ਗਈ। ਤਾਂ ਕਹਿੰਦਾ ਜਦੋਂ ਉਹ ਮੰਦਰ ਗਈ, ਮੈਂ ਘਰੇ ਹੈ ਨਹੀਂ ਸੀ ਤੇ ਉਹ ਮੇਰੀ ਭਤੀਜੀ ਨੂੰ ਲੈ ਕੇ ਚਲੀ ਗਈ। ਕਹਿੰਦਾ ਮੈਂ ਉਹਦੇ ਪਿੱਛੇ ਪਿੱਛੇ ਹੀ ਮੰਦਰ ਚਲਾ ਗਿਆ। ਤਾਂ ਕਹਿੰਦਾ ਉਹ ਉੱਥੇ ਹੀ ਸੀ, ਮੰਦਰ ਦੇ ਵਿੱਚ ਹੀ ਸੀ। ਮੈਂ ਉਹਨੂੰ ਘਰੇ ਲੈ ਆਂਦਾ। ਘਰੇ ਲਿਆ ਕੇ ਤੇ ਚਲੋ ਅਸੀਂ ਸੌਂ ਸੂ ਗਏ ਆ। ਤੇ ਜਦੋਂ ਅਗਲੇ ਦਿਨ ਮੈਂ ਉੱਠਿਆ ਤਾਂ ਕਿਸੇ ਕਾਰਨ ਕਰਕੇ ਮੇਰਾ ਤੇ ਮੇਰੀ ਪਤਨੀ ਦਾ ਫੇਰ ਝਗੜਾ ਹੋ ਗਿਆ। ਝਗੜਾ, ਕਹਿੰਦਾ ਮੇਰਾ ਗੁੱਸਾ ਇੱਥੋਂ ਤੱਕ ਵੱਧ ਗਿਆ ਵੀ ਉਹ ਵੀ ਗੁੱਸੇ ਵਿੱਚ ਆ ਗਈ ਤੇ ਮੈਂ ਵੀ ਗੁੱਸੇ ਵਿੱਚ ਆ ਗਿਆ। ਤਾਂ ਕਹਿੰਦਾ ਮੈਂ ਉਹਦੇ ਪਹਿਲਾਂ ਵਾਲਾਂ ਤੋਂ ਫੜ ਕੇ ਧੂਹਿਆ ਉਹਨੂੰ, ਫਿਰ ਉਹਦੇ ਮੈਂ ਥੱਪੜ ਮਾਰੇ ਦੋ। ਕਹਿੰਦਾ ਉਹਨੂੰ ਵੀ ਹੋਰ ਗੁੱਸਾ ਆਉਣਾ ਹੀ ਸੀ। ਤਾਂ ਜਦੋਂ ਉਹਨੂੰ ਗੁੱਸਾ ਆਇਆ, ਅਸੀਂ ਹੋਰ ਲੜ ਪਏ। ਫਿਰ ਕਹਿੰਦਾ ਮੈਂ ਉਹਦਾ ਮੂੰਹ ਬੰਨ੍ਹ ਦਿੱਤਾ ਤੇ ਮੂੰਹ ਬੰਨ੍ਹ ਕੇ ਮੈਂ ਗਲੇ ਤੇ ਵਾਰ ਕੀਤੇ। ਗਲੇ ਤੇ ਵਾਰ ਕਰਕੇ ਉਹਨੂੰ ਮਾਰ ਦਿੱਤਾ। ਜਿਵੇਂ ਜਿਵੇਂ ਉਹਦਾ ਖੂਨ ਨਿਕਲ ਰਿਹਾ ਸੀ, ਕਹਿੰਦਾ ਮੈਂ ਗਲ ਤੇ ਕੱਪੜੇ ਬੰਨ੍ਹੀ ਗਿਆ, ਬੰਨ੍ਹੀ ਗਿਆ ਵੀ ਉਹਦਾ ਖੂਨ ਬਾਹਰ ਨਾ ਡੁੱਲੇ। ਤਾਂ ਕਹਿੰਦਾ ਫਿਰ ਵੀ ਮੈਨੂੰ ਇੱਕ ਮਨ 'ਚ ਖੌਫ ਸੀ, ਡਰ ਸੀ ਕਿ ਇਹ ਉੱਠ ਨਾ ਖੜ੍ਹੇ, ਫੇਰ ਨਾ ਜਿੰਦਾ ਹੋ ਜੇ। ਕਹਿੰਦਾ ਫਿਰ ਮੈਂ ਉਹਦੇ ਦੋਨੇ ਗੁੱਟ ਵੱਢ ਤੇ। ਤੇ 3 ਦਿਨ ਉਹ ਵਿਅਕਤੀ ਘਰ ਦੇ ਅੰਦਰ ਲਾਸ਼ ਦੇ ਨਾਲ ਰਿਹਾ। ਕਹਿੰਦਾ ਜਦੋਂ ਮੈਂ ਘਰ ਤੋਂ ਬਾਹਰ ਨਿਕਲਦਾ ਸੀ, ਆਸ ਪੜੋਸ ਨਾਲ ਵਿਚਰਦਾ ਸੀ, ਆਂਢੀਆਂ ਗੁਆਂਢੀਆਂ ਦੇ ਨਾਲ, ਤਾਂ ਕਹਿੰਦਾ ਮੈਂ ਉਵੇਂ ਹੀ ਨਾਰਮਲ ਵਿਚਰਦਾ ਸੀ, ਉਹਨਾਂ ਦੇ ਨਾਲ ਉਵੇਂ ਹੀ ਗੱਲਾਂ ਕਰਦਾ ਸੀ। ਤੇ ਲਾਸ਼ ਨੂੰ ਮੈਂ ਟਿਕਾਣੇ ਲਾਉਣਾ ਚਾਹੁੰਦਾ ਸੀ, ਪਰ ਲਾਉਂਦਾ ਕਿਵੇਂ? ਮੈਨੂੰ ਐਂ ਸੀ ਕਿਸੇ ਨੂੰ ਸ਼ੱਕ ਨਾ ਹੋਵੇ, ਕਿਸੇ ਨੂੰ ਪਤਾ ਨਾ ਲੱਗੇ। ਜਿੰਨਾ ਟਾਈਮ ਤਾਂ ਲਾਸ਼ ਘਰ ਦੇ ਅੰਦਰ ਆ, ਉਵੇਂ ਓਨਾ ਟਾਈਮ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਲਾਸ਼ ਘਰ ਤੋਂ ਬਾਹਰ ਮੈਂ ਲੈ ਕੇ ਜਾਊਂਗਾ, ਹੋ ਸਕਦਾ ਕਿਸੇ ਨੂੰ ਇਹਦੀ ਭਿਣਕ ਲੱਗ ਜਾਵੇ। ਤਾਂ ਉਹ ਵਿਉਂਤਾਂ ਘੜਦਾ ਸੀ ਵੀ ਕਿਵੇਂ ਨਾ ਕਿਵੇਂ ਜਿਹੜੀ ਮੈਂ ਇਹ ਕੁੜੀ ਦੀ ਲਾਸ਼ ਆ, ਇਹਨੂੰ ਘਰ ਤੋਂ ਬਾਹਰ ਲੈ ਕੇ ਜਾਵਾਂ, ਇਹਨੂੰ ਖਤਮ ਕਰਾਂ, ਇਹਨੂੰ ਟਿਕਾਣੇ ਲਾਵਾਂ। ਤਾਂ ਉਹ ਹਲੇ ਸੋਚ ਹੀ ਰਿਹਾ ਸੀ, ਉਧਰੋਂ ਕੁੜੀ ਦੇ ਮਾਪੇ ਕੁੜੀ ਨੂੰ ਫੋਨ ਲਾਉਂਦੇ ਹੋਣੇ ਆ। ਤਾਂ ਕੁੜੀ ਨੇ ਫੋਨ ਫਾਨ ਚੁੱਕਿਆ ਨਹੀਂ। ਤਾਂ ਕੁੜੀ ਦੀ ਭੈਣ, ਇਹ ਖੁਲਾਸਾ ਕਿਵੇਂ ਹੁੰਦਾ ਇਸ ਪੂਰੀ ਵਾਰਦਾਤ ਦਾ, ਕਿਉਂਕਿ 3 ਦਿਨ ਪਤੀ ਤਾਂ ਆਰਾਮ ਨਾਲ ਲਾਸ਼ ਦੇ ਨਾਲ ਰਹਿ ਹੀ ਰਿਹਾ ਸੀ।
ਤਾਂ ਜਦੋਂ ਕੁੜੀ ਦੀ ਭੈਣ ਆਉਂਦੀ ਆ ਘਰੇ ਵੇਖਣ ਵਾਸਤੇ, ਆਪਦੀ ਭੈਣ ਕੋਲ ਆਉਂਦੀ ਆ, ਸ਼ਿਵਾਨੀ ਦੀ ਭੈਣ ਆਉਂਦੀ ਆ, ਤਾਂ ਉਹ ਆ ਕੇ ਦੇਖਦੀ ਆ ਕਿ ਮੇਰੀ ਭੈਣ ਨੂੰ ਤਾਂ ਮਾਰ ਦਿੱਤਾ ਹੋਇਆ ਤੇ ਉਹਦੀ ਲਾਸ਼ ਲੰਬੇ ਪਾਈ ਹੋਈ ਆ ਬੈੱਡ ਦੇ ਉੱਪਰ। ਤਾਂ ਫਿਰ ਉਹ ਪੁਲਿਸ ਨੂੰ ਫੋਨ ਕਰਕੇ ਇਸ ਪੂਰੇ ਮਾਮਲੇ ਬਾਰੇ ਦੱਸਦੀ ਆ। ਪੁਲਿਸ ਆਉਂਦੀ ਆ, ਉਸ ਜਿਹੜੀ ਕੁੜੀ ਆ ਉਹਦੇ ਪਤੀ ਨੂੰ ਗ੍ਰਿਫਤਾਰ ਕਰਦੀ ਆ। ਤਾਂ ਫਿਰ ਉਹ ਮੁੰਡਾ ਆਪਣੇ ਸਾਰੇ ਗੁਨਾਹ ਕਬੂਲਦਾ ਕਿ ਮੈਨੂੰ ਐਵੇਂ ਹੀ ਰੀਲਾਂ ਬਣਾਉਂਦੀ ਸੀ ਮੇਰੀ ਘਰ ਵਾਲੀ, ਮੈਨੂੰ ਐਵੇਂ ਹੀ ਸ਼ੱਕ ਹੋ ਗਿਆ ਕਿ ਉਹਦਾ ਕਿਸੇ ਨਾਲ ਅਫੇਅਰ ਨਾ ਹੋਵੇ ਬਾਹਰ। ਸ਼ੱਕ ਸ਼ੱਕ ਦੇ ਵਿੱਚ ਹੀ ਉਹਨੇ ਐਡਾ ਕਾਂਡ ਕਰ ਦਿੱਤਾ ਕਿ ਆਪਣਾ ਹੀ ਘਰ ਉਜਾੜ ਲਿਆ, ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰਤਾ ਤੇ ਖੁਦ ਹੁਣ ਉਹ ਜੇਲ੍ਹ ਦੇ ਵਿੱਚ ਜਾਊਗਾ। ਵਾਕਈ ਕਹਿੰਦੇ ਆ ਸ਼ੱਕ ਬਹੁਤ ਗੰਦੀ ਚੀਜ਼ ਆ, ਘਰ ਤਬਾਹ ਕਰ ਦਿੰਦੀ ਆ। ਜਿੰਨਾ ਟਾਈਮ ਮੇਰੇ ਖਿਆਲ ਵਿੱਚ ਪੁਖਤਾ ਸਬੂਤ ਸਾਡੇ ਕੋਲੇ ਕਿਸੇ ਪ੍ਰਤੀ ਨਾ ਹੋਣ, ਓਨਾ ਟਾਈਮ ਐਵੇਂ ਦੂਜੇ ਆਪਣੇ ਸਾਥੀ ਦੇ ਉੱਪਰ ਸ਼ੱਕ ਕਰਕੇ ਆਪਣੀ ਜ਼ਿੰਦਗੀ ਉਜਾੜ ਨਹੀਂ ਲੈਣੀ ਚਾਹੀਦੀ। ਹੁਣ ਇਹ ਵਿਅਕਤੀ ਨੇ ਸ਼ੱਕ ਸ਼ੱਕ ਦੇ ਵਿੱਚ ਹੀ ਆਪਣਾ ਘਰ ਪੱਟ ਲਿਆ। ਪਿਛਲੇ ਦਿਨੀਂ ਵੀ ਇੱਕ ਅਜਿਹਾ ਹੀ ਕਾਂਡ ਸਾਹਮਣੇ ਆਇਆ ਸੀ, ਜਿੱਥੇ ਪਤੀ ਨੇ ਹਥੌੜੇ ਮਾਰ-ਮਾਰ ਕੇ ਆਪਣੀ ਪਤਨੀ ਨੂੰ ਬੇਹੋਸ਼ ਕਰਤਾ, ਫਿਰ ਤਿੱਖੀ ਚੀਜ਼ ਦੇ ਨਾਲ ਉਹਦਾ ਗਲਾ ਕੱਟਤਾ। ਸ਼ਾਇਦ ਮੇਰਠ ਤੋਂ ਸੀ ਇਹ ਘਟਨਾ। ਤਾਂ ਉਹਨੂੰ ਵੀ ਐਂ ਸ਼ੱਕ ਸੀ ਕਿ ਮੇਰੇ ਘਰ ਵਾਲੀ ਦਾ ਕਿਸੇ ਹੋਰ ਦੇ ਨਾਲ ਅਫੇਅਰ ਨਾ ਹੋਵੇ। ਉਹਨਾਂ ਦੀ ਤਾਂ ਉਮਰ ਵੀ ਕਿੰਨੀ ਸੀ, 40-45 ਸਾਲ ਉਹਨਾਂ ਦੀ ਉਮਰ ਸੀ ਤੇ ਵੱਡੇ ਵੱਡੇ ਉਹਨਾਂ ਦੇ ਬੱਚੇ ਸੀ, ਪਰ ਸਿਰਫ ਵਿਅਕਤੀ ਦੇ ਮਨ ਵਿੱਚ ਇੱਕ ਸ਼ੱਕ ਬਹਿ ਗਿਆ। ਜਦੋਂ ਕਿਸੇ ਪ੍ਰਤੀ ਸਾਡੇ ਮਨ 'ਚ ਸ਼ੱਕ ਬਹਿ ਜਾਂਦਾ ਨਾ, ਜੇਕਰ ਅਸੀਂ ਆਪਣੀ ਮਾਨਸਿਕਤਾ ਨੂੰ ਆਪੇ ਠੀਕ ਨਾ ਕਰੀਏ, ਆਪਣਾ ਸ਼ੱਕ ਫਟਾਫਟ ਇਹ ਬਿਮਾਰੀ ਨੂੰ ਠੀਕ ਨਾ ਨਾ ਕਰੀਏ, ਤਾਂ ਫਿਰ ਇਹ ਸ਼ੱਕ ਗਹਿਰਾ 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 ਤੇ ਹੋਰ ਗਹਿਰਾ ਹੀ ਹੁੰਦਾ ਜਾਂਦਾ ਸਾਡੇ ਦਿਮਾਗ ਦੇ ਅੰਦਰ, ਤੇ ਫਿਰ ਉਹ ਸ਼ੱਕ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਨੂੰ ਜਨਮ ਦੇ ਦਿੰਦਾ ਕਿ ਵਿਅਕਤੀ ਦੂਜੇ ਦਾ ਕਤਲ ਕਰਨ ਤੱਕ ਚਲਾ ਜਾਂਦਾ। ਸੋ ਐਵੇਂ ਹੀ ਆਪਣੇ ਜਿਹੜਾ ਸਾਥੀ ਹੁੰਦਾ ਉਹਦੇ ਤੇ ਐਵੇਂ ਹੀ ਨਜਾਇਜ਼ ਸ਼ੱਕ ਨਹੀਂ ਕਰਨੇ ਚਾਹੀਦੇ। ਹਾਂ, ਜੇ ਕੋਈ ਗੱਲ ਹੋਵੇ ਤਾਂ ਉਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਕਿ ਮੇਰਾ ਪਤੀ ਜਾਂ ਮੇਰੀ ਪਤਨੀ ਮਤਲਬ ਇੱਕ ਦੂਸਰੇ ਪ੍ਰਤੀ ਵਫਾਦਾਰ ਨਹੀਂ ਗੇ, ਉਹ ਕਿਤੇ ਬਾਹਰ ਜਾ ਰਹੇ ਆ ਕੁਝ, ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰੋ। ਜੇਕਰ ਨਹੀਂ ਸੰਭਲਦੇ ਤੁਹਾਡੇ ਤੋਂ ਰਿਸ਼ਤੇ, ਤਾਂ ਫਿਰ ਆਪਣਾ ਅਲੱਗ-ਅਲੱਗ ਜ਼ਿੰਦਗੀ ਸ਼ੁਰੂ ਕਰ ਲਓ। ਮੇਰੇ ਖਿਆਲ ਵਿੱਚ ਇੱਕ ਦੂਸਰੇ ਨੂੰ ਮਾਰ ਹੀ ਦੇਣਾ ਇਹ ਇਹਨਾਂ ਮੁਸ਼ਕਲਾਂ ਦਾ ਹੱਲ ਨਹੀਂ, ਕਿਉਂਕਿ ਉਹਨੇ ਹੁਣ ਆਪਣੇ ਘਰ ਵਾਲੀ ਨੂੰ ਤਾਂ ਮਾਰ ਦਿੱਤਾ, ਪਰ ਆਪਣੀ ਪੂਰੀ ਜ਼ਿੰਦਗੀ ਉਹ ਜੇਲ੍ਹ ਵਿੱਚ ਕੱਟੂਗਾ। ਤਾਂ ਕੀ ਹੋਇਆ, ਇੱਕ ਨੂੰ ਮਾਰ ਕੇ ਜਹਾਨੋਂ ਤੋਰਤਾ ਤੇ ਦੂਸਰਾ ਹੁਣ ਜੇਲ੍ਹ ਵਿੱਚ ਜਾਊਗਾ। ਜ਼ਿੰਦਗੀ ਦੋਵਾਂ ਦੀ ਬਰਬਾਦ ਹੋ ਗਈ, ਇੱਕ ਤਾਂ ਜਹਾਨ ਤੋਂ ਹੀ ਚਲਾ ਗਿਆ ਤੇ ਦੂਸਰਾ ਜੇਲ੍ਹ 'ਚ ਚਲਾ ਗਿਆ। ਸੋ ਸੋਚ ਵਿਚਾਰ ਲੈਣਾ ਚਾਹੀਦਾ, ਇਹੋ ਜਿਹੀ ਸਥਿਤੀ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਨਜਾਇਜ਼ ਸ਼ੱਕ ਆਪਦੇ ਨਾਲ ਦੇ ਸਾਥੀ ਤੇ ਕਰਨੇ ਚਾਹੀਦੇ ਆ।